ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹੈਗੀਆਂ ਆ ਮੁਕੇਰੀਆਂ ਗੁਰਦਾਸਪੁਰ ਰੋਡ ਦੀਆਂ। ਇਸ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਮੁਕੇਰੀਆਂ ਟ੍ਰੈਫਿਕ ਪੁਲਿਸ ਵੱਲੋਂ ਅੱਜ ਇੱਕ ਬਹੁਤ ਵਧੀਆ ਕੰਮ ਕੀਤਾ ਪਿਆ। ਮੁਕੇਰੀਆਂ ਤੋਂ ਗੁਰਦਾਸਪੁਰ ਰੋਡ ਤੇ ਜਿੰਨੇ ਵੀ ਨਿੱਜੀ ਬੈਂਕਾਂ, ਚਾਹੇ ਹੋਰ ਦੁਕਾਨ ਆ, ਚਾਹੇ ਰੈਸਟੋਰੈਂਟ ਆ, ਉਹਨਾਂ ਦੇ ਬਾਹਰ ਹਮੇਸ਼ਾ ਹੀ ਮੋਟਰਸਾਈਕਲ, ਚਾਹੇ ਗੱਡੀਆਂ, ਚਾਹੇ ਸਕੂਟਰ ਖੜ੍ਹੇ ਰਹਿੰਦੇ ਆ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਬੜੀ ਦਿੱਕਤ ਹੁੰਦੀ ਆ। ਕਈ ਵਾਰੀ ਇੱਥੇ ਕਿਸੇ ਨੇ ਜੇ ਕਿਤੇ ਲਾਈਟਾਂ ਕ੍ਰਾਸ ਕਰਨੀਆਂ ਤਾਂ ਕਿੰਨੇ 10-15 ਮਿੰਟ ਲੱਗ ਜਾਂਦੇ ਆ। ਉੱਥੇ ਹੀ ਅੱਜ ਮੁਕੇਰੀਆਂ ਦੇ ਟ੍ਰੈਫਿਕ ਪੁਲਿਸ ਵੱਲੋਂ ਅੱਜ ਜਿੰਨੀਆਂ ਵੀ ਉੱਥੇ ਗੱਡੀਆਂ ਲੱਗੀਆਂ, ਉਹਨਾਂ ਨੂੰ ਸਾਈਡ ਤੇ ਕਰਾਇਆ ਗਿਆ ਅਤੇ ਕਈਆਂ ਦੇ ਵਿੱਚ ਚਲਾਨ ਵੀ ਕੱਟੇ ਗਏ ਆ। ਲੋਕਾਂ ਵੱਲੋਂ ਕਈਆਂ ਨੇ ਉਹਨਾਂ ਵੱਲ ਦੇਖ ਕੇ ਗੱਡੀਆਂ ਵੀ ਅੱਗੇ ਪਿੱਛੇ ਕਰ ਲਈਆਂ। ਉੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਨਿੱਜੀ ਬੈਂਕਾਂ ਅਤੇ ਜਿੰਨੇ ਵੀ ਰੈਸਟੋਰੈਂਟ ਆ, ਚਾਹੇ ਦੁਕਾਨਾਂ ਦੇ ਬਾਹਰ ਮੋਟਰਸਾਈਕਲ ਅਤੇ ਗੱਡੀਆਂ ਉੱਦਾਂ ਹੀ ਖੜ੍ਹੀਆਂ ਰਹਿੰਦੀਆਂ, ਆਉਣ ਜਾਣ ਵਾਲੇ ਲੋਕਾਂ ਨੂੰ ਬੜੀ ਦਿੱਕਤ ਰਹਿੰਦੀ ਆ। ਉੱਥੇ ਹੀ ਟ੍ਰੈਫਿਕ ਇੰਚਾਰਜ ਕੁਲਦੀਪ ਸਿੰਘ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਆ। ਮਾਨਯੋਗ ਡੀਐਸਪੀ ਅਤੇ ਐਸਐਚਓ ਦੀ ਦਿਸ਼ਾ ਨਿਰਦੇਸ਼ ਅੱਜ ਇਹ ਕਾਰਵਾਈ ਕੀਤੀ ਗਈ ਅਤੇ ਰੋਡ ਖਾਲੀ ਕਰਾਇਆ ਗਿਆ। ਤਸਵੀਰਾਂ ਦੇ
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਰੋਡ ਕਲੀਅਰ ਕਰਾਇਆ ਆ?
ਮੈਂ ASI Kuldeep Singh, traffic incharge Mukerian, ਤੇ ਆਪਣੇ ਡਿਪਟੀ ਸਾਹਿਬ ਤੇ ਐਸਐਚਓ ਸਾਹਿਬ ਦੇ ਹੁਕਮਾਂ ਦੌਰਾਨ ਜੋ ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਰੋਡ ਚੱਲਦਾ ਪਿਆ, ਇੱਥੇ ਬੈਂਕ ਦੇ ਆਲੇ ਦੁਆਲੇ ਜਿਹੜੇ ਲੋਕੀ ਸਕੂਟਰ, ਮੋਟਰਸਾਈਕਲ, ਗੱਡੀਆਂ ਖੜ੍ਹੀਆਂ ਕਰਕੇ ਚੱਲ ਜਾਂਦੇ ਰੋਡ ਤੇ। ਤੇ ਅਸੀਂ ਉਹਨਾਂ ਨੂੰ ਅੱਗੇ ਵੀ ਕਈ ਵਾਰੀ ਕਹਿ ਚੁੱਕੇ ਹਾਂ ਵੀ ਰੋਡ ਜਿਹੜਾ ਬਲੋਕ ਨਾ ਕਰੋ, ਉੱਥੇ ਐਕਸੀਡੈਂਟ ਹੁੰਦੇ ਆ ਬਹੁਤ ਬਹੁਤ ਜ਼ਿਆਦਾ। ਤੇ ਉਹ ਕੁਛ ਆਪਣੇ ਸਹੀ ਤਰੀਕੇ ਨਾਲ ਉਹਨਾਂ ਨੇ ਨਹੀਂ ਸਮਝਿਆ ਆਪਾਂ ਨੂੰ। ਤੇ ਅਸੀਂ ਜੋ ਅੱਜ ਚਲਾਨ ਕੀਤੇ ਆ ਉਹਨਾਂ ਦੇ, ਵੱਧ ਤੋਂ ਵੱਧ ਵਹੀਕਲਾਂ ਦੇ ਕੀਤੇ ਆ, ਕਾਰਾਂ ਦੇ ਕੀਤੇ ਆ, ਸਕੂਟਰ ਮੋਟਰਸਾਈਕਲ ਦੇ ਕੀਤੇ ਆ। ਤੇ ਲੋਕਾਂ ਨੂੰ ਅਪੀਲ ਕੀਤੀ ਬਈ ਅਗਾਂਹ ਤੋਂ ਵਿੱਚ ਰੋਡ ਤੇ ਨਹੀਂ ਲਾਉਣੀ। ਹਾਂਜੀ।